ਚਲੋ ਜੀ, ਤਿਆਰ ਬਰ ਤਿਆਰ ਹੋ ਕੇ ਤੇ ਤੁਰ ਪਏ ਅਸੀਂ। ਪਹਿਲਾਂ ਚੱਕੀਏ ਗਗਨ ਨੂੰ, ਫਿਰ ਚੱਕਣਾ ਹਰਮਨ ਨੂੰ, ਫਿਰ ਪਾਠ ਤੇ ਜਾ ਕੇ ਮੱਥਾ ਟੇਕ ਕੇ ਤੇ ਫਿਰ ਜਾਣਾ ਹੁਸ਼ਿਆਰਪੁਰ ਨੂੰ। ਬਾਕੀ ਦੱਸਦੇ ਆ ਤੁਹਾਨੂੰ ਕੀ ਹਿਸਾਬ ਕਿਤਾਬ ਅੱਜ। ਨਾਲੇ ਨੇ ਇਹੀ ਸੋਚਣਾ ਆ ਕਿ ਅਸੀਂ ਪਤਾ ਨਹੀਂ ਕਿੰਨੇ ਕੁ ਸ਼ਾਹ ਆ, ਹੈਂ ਰੁਪਈਆ ਸਾਡੇ ਖਾਤਿਆਂ 'ਚ ਨਹੀਂ ਹੈਗਾ, ਗੇੜਾ ਰੋਜ਼ ਹੀ ਕਿਤੇ ਨਾ ਕਿਤੇ ਰੱਖਿਆ ਹੁੰਦਾ ਹੈ।
ਉਹ ਬਸ ਉਹ ਜਿੱਦਾਂ ਕਰਨਾ ਅਗਲਾ ਕਹਿੰਦਾ
ਘਰ ਦੇ ਘਰ ਦੇ ਗੱਡੀ 'ਚ ਤੇਲ ਪਵਾ ਦਿੰਦੇ ਆ, ਅਸੀਂ ਦੇਖਣ ਦੇਖਣ ਦੀ ਲੋੜ ਹੁੰਦੀ ਗੱਡੀ 'ਚ ਤੇਲ ਹੈਗਾ, ਗੱਡੀ ਚੱਕੋ ਤੁਰ ਪਓ।
ਬਸ ਜੇ ਹੈਗਾ ਤੇ ਤੁਰ ਪਾਓ, ਨਹੀਂ ਤਾਂ ਮੋਟਰਸਾਈਕਲ ਤੁਰ ਪਾਓ, ਬਸ ਦੋ ਕੰਮ।
ਹੈਂ ਬਸ ਸਹੀ ਗੱਲ ਆ। ਹਾਂ ਚਲੋ ਕੋਈ ਗੱਲ ਨਹੀਂ, ਏਦਾਂ ਹੀ ਆ ਬਾਬਾ, ਰਲ ਮਿਲ ਕੇ ਹੀ ਆ ਸਾਰਾ ਕੁਛ।
ਅੱਜ ਦੀ ਘੜੀ 'ਚ ਨਾ ਬਸ ਆਉਣ ਜਾਣ ਵਾਲੀ ਆਵੇ ਉਹੀ ਬਹੁਤ ਆ।
ਬੜੀ ਐ ਸਹੀ ਗੱਲ ਆ, ਜ਼ਿਆਦਾ ਸਿਆਣਾ ਨਹੀਂ ਗੱਲਾਂ ਕਰਨ ਲੱਗ ਪੈਂਦਾ ਤੂੰ ਛੇਤੀ।
ਕਲਿੱਪ ਕੱਟ ਰਹੀ ਹੈ, ਜੇ ਜ਼ਿਆਦਾ ਜੇ ਜ਼ਿਆਦਾ ਹੋ ਗਿਆ ਕੱਟ ਦੇਈ ਵਿੱਚ,
ਜਿਆਦੀਆਂ ਜਿਆਦੀਆਂ ਸਿਆਣੀਆਂ ਗੱਲਾਂ ਹੋ ਜਾਂਦੀਆਂ ਗਾ, ਤੂੰ ਵੀ ਛੇਤੀ ਲਾਪਾ ਨਾ ਕਰਨਾ ਹਨਾ।
ਬੰਦ ਕਰ। ਹਾਂ, ਹੋ ਜਾਂਦੀ ਹੈ ਕਦੇ।
ਹਾਂ ਚਲੋ ਹੁਣ ਹਰਮਨ ਨੂੰ ਚੱਕੀ ਤੇ ਫਿਰ ਚਲ ਗਈ ਹਨਾ। ਕਹਿੰਦੇ ਹਰਮਨ ਜੱਟ ਹੈਂ ਅਮਰੀਕਾ ਵਾਲੇ ਡਿਪੋਰਟੀਏ, proud to proud to be deport ਹੈ। ਟੌਰ ਨਾ ਆਏ ਆ ਤੂੰ ਕਹ ਕਿਸੇ ਦੇ ਹੰਕਾ ਕਿਸੇ ਕਿਸੇ ਦੇ ਦਬਾਅ ਥੱਲੇ ਨਹੀਂ ਆਏ, ਆਪ ਆਏ ਹੈ,
ਉਹ ਨਹੀਂ ਬਾਬਾ, ਉਦੋਂ ਬਾਹਰ ਵਾਲੇ ਆਈ ਜਾਂਦੇ।
ਆਹੋ, ਇੱਕ ਦੇ ਜ਼ੋਰ ਤੇ ਸੈਲਫ ਸੈਲਫ ਡੈਪੂਟੇਸ਼ਨ।
ਆਪ ਆਏ ਇੱਕ ਦੇ ਜ਼ੋਰ ਤੇ ਥਾਪੀ ਮਾਰ ਕੇ। ਹਾਂ ਚਲੋ ਬਈ, ਤੂੰ ਕੀ ਕਿੱਥੇ ਆਇਆ?
ਤੁਰ ਕੇ।
ਤੁਰ ਕੇ। ਤੁਰ ਕੇ ਜਾਂਦੇ ਹੁੰਦੇ ਆ ਬੰਦੇ ਸਾਡੇ ਵਰਗੇ ਦੇਖ ਕੇ, ਉਹਨਾਂ ਨੂੰ ਅਸੀਂ ਮੂੰਹ ਤੇ ਮਾਮਾ ਹੋਰ ਤਰ੍ਹਾਂ ਦੇ ਲੱਗਣੇ ਆ।
ਆਹੋ,
ਹੈਂ ਹਾਂ
ਨਹੀਂ ਮਾਮਾ, ਮੈਂ ਬਹੁਤ ਭਜਾਉਣਾ ਉਹਨੂੰ।
ਉਹਨੇ ਆਪਣੇ ਸੰਗੀ ਸਾਥੀ ਦੇਖ ਲੈਣੇ ਆ।
ਸੰਗੀ ਸੰਗੀ ਦਾਤੀ ਦੇਖ ਲੈਣੇ ਆ। ਹਾਂ ਹਾਂ ਉਹ ਕਿੱਥੇ ਇੱਥੇ ਗੇਟ ਬੜਾ ਸੋਹਣਾ ਤਾਂ ਸੀਗਾ,
ਲੈ ਇੱਧਰ ਆ ਮਾਮਾ, ਹੈ ਹੀ ਨਹੀਂ ਗੇਟ ਉਹਦਾ ਉਦਾਂ ਆ ਫਰੇਮ ਆ ਉਹ ਗੇਟ ਦਾ ਫਰੇਮ।
ਇੱਥੇ ਸੀਗਾ ਗੇਟ ਆ ਤਾਂ ਆ ਗੇਟ ਆ ਤੁਸੀਂ ਬੰਦ ਕੀਤਾ ਇੱਟਾਂ ਦੇ ਕੇ, ਫਰੇਮ ਨਹੀਂ ਮਾਮਾ, ਗੇਟ ਸੀ ਇੱਥੇ।
ਧਿਆਨ ਨਾਲ ਸਾਈਡ ਤੋਂ।
ਇੰਦਾ ਤਾਂ ਮਾਮਾ ਤੈਨੂੰ ਥਾਂ ਥਾਂ ਤੇ ਮਿਲਣਾ ਆ ਜਿੱਦਾਂ ਤੂੰ ਕਹਿਣ ਡਿਆ ਆ। ਸਾਨ ਬੈਠਾ ਸਾਨ,
ਇਹ ਦੇਖ ਲਾ, ਇੱਕ ਵਾਰੀ ਚੈੱਕ ਕਰ ਲਾ, ਸੰਗਲੀ ਲੱਗੀ ਆ।
ਸੰਗਲੀ ਸੰਗਲੀ ਚੰਗੀ ਤਰ੍ਹਾਂ ਬੰਨੀ ਹੋ ਨਾ। ਇੱਧਰ ਹੀ ਆ ਜਾ ਮੇਰਾ ਪੁੱਤ, ਇਹਨੂੰ ਰਹਿਣ ਦੇ,
ਨਾ ਛੇੜ ਨਾ।
ਇਹਨੂੰ ਛੇੜ ਨਾ। ਮੇਰੇ ਹਾਲ ਤਾਂ ਹੁਣ ਸੰਗਲੀ ਬਹੁਤ ਲੰਬੀ ਆ, ਖੂੰਡਾ ਹੈ ਨਹੀਂ ਇੰਨਾ ਤਕੜਾ ਗੱਡਿਆ ਆ ਉਹ।
ਮੈਂ ਨਹੀਂ ਕੁਛ ਕਹਿੰਦਾ।
ਲੈ ਬਈ
ਮੁੰਡੇ ਚੱਲੇ ਅੱਜ ਟਾਇਰ ਲੈਣ।
ਸਲਾਹ ਸਲਾਹ ਹੋ ਰਹੀ ਆ ਹੁਣ ਟਾਇਰਾਂ ਦੀ ਕਿ ਟਾਇਰ ਲੈ ਆਈਏ। ਹੈਂ
ਆ ਪਿਛਲੇ ਚੌਦਾਂ ਦੇ ਆ, ਨਵੇਂ ਆ ਪਿਛਲੇ ਵੀ, ਮੋਰੇ ਟੀਮ ਵੀ ਆ।
ਟਾਇਰ ਟਾਇਰ ਦਸ ਨੰਬਰ ਸਹੀ ਆ ਯਾਰ, ਹਨਾ?
ਨਹੀਂ ਕਰਾਇਆ ਰਿਮ ਵੀ ਦਸ ਦਾ ਆ, ਰਿਮ ਗਿਆਰਾਂ ਦਾ ਬਣਾਇਆ।
ਹੈ ਸਾਹਿਬ, ਟਾਇਰ ਦਸ ਨੰਬਰ ਹੀ ਸਹੀ ਆ ਹਨਾ, ਦਸ ਨੰਬਰ ਓਕੇ।
ਦਸ ਨੰਬਰ ਸੈੱਟ ਆ।
ਨੌ ਰਹਿਣ ਦੋ ਹੁਣ ਦੀ, ਨੌ ਨੂੰ ਕੈਂਸਲ ਕਰੋ, ਦਸ ਹੀ ਪਾਵਾਂਗੇ। ਹੁਣ ਟਾਇਰ ਲੈਣ ਚੱਲੇ ਮੁੰਡੇ, ਟਾਇਰ ਬਾਬਿਆਂ ਨੇ ਕਰ ਲਿਆ ਡਨ। ਹੈਂ ਤੇ ਬਾਕੀ ਹੁਣ ਤੁਹਾਨੂੰ ਮਿਲਦੇ ਆ ਥੋੜੇ ਟਾਈਮ ਬਾਅਦ ਪਾ ਕੇ ਰਿਮਾਂ ਤੇ ਚੜਾ ਕੇ।
ਹਾਂ, ਇੱਕ ਵਾਰੀ ਡਨ ਕਰ ਲੈਂਦਾ।
ਜਿੱਦਾਂ ਜੱਗਾ ਕਹਿੰਦਾ ਸੀ, ਕੀ ਕਹਿੰਦਾ ਜੱਗਾ?
ਚਲਾ ਕਰਾ ਦਿਆਂਗੇ ਚਲਾ।
ਹਾਂ, ਸ਼ਿਲਾ ਸ਼ਿਲਾ ਕਰਾ ਕੇ ਸ਼ਿਵਾ ਨਵਾਵਾਂਗੇ ਵੀ ਹੈਂ।
ਸਿਲਾ ਕਰਾਵਾਂਗੇ, ਸਿਲਾ ਨਿਭਾਵਾਂਗੇ।
ਚਲੋ ਕਰਾਉਨੇ ਥੋੜੀ ਜੱਤ ਮੁੰਡਿਓ ਹੈਂ।
ਲੈ ਵੀ ਮਿੱਤਰਾ,
ਟਾਇਰ ਚੜਾ ਲਏ ਵੀ ਮੁੰਡੇ ਨੇ, ਟਾਇਰ ਮੁੰਡੇ ਨੇ ਟਾਇਰ ਲੈ ਲਏ ਹੈਂ।
ਟਾਇਰ ਪਵਾ ਦੇ ਟਾਇਰ, ਟਾਇਰ ਮੇਰੇ ਮਿੱਤਰੋ,
ਲਓ ਵੀ ਬਾਬਾ ਜੀ ਟਾਇਰ ਪਵਾ ਲਏ ਮੁੰਡੇ ਨੇ, ਟਾਇਰ ਅਮਰੀਕਾ ਤੋਂ ਆ ਕੇ ਟਾਇਰ ਲੈ ਲਿਆ।
ਟਾਇਰ ਪਵਾ ਦੇ।
ਕਰ ਗੱਲ ਆ, ਇੰਨੇ ਖਰਚਾ ਕੇ ਤੇ ਖੁਸ਼ ਆ ਹੁਣ? ਇੱਧਰ ਨੂੰ ਮੂੰਹ ਕਰ, ਖੁਸ਼ ਆ ਹੁਣ ਖਰਚਾ ਕੇ ਹੈਂ?
ਠੀਕ ਆ,
ਚੱਕ ਥੋੜਾ ਜਿਹਾ ਹੋਰ ਹੋਰ ਚੱਕੀ।
ਰੁਕ ਜਾ, ਚੱਕਤਾ ਹੁਣ ਹੁਣ ਚੱਕੀ ਜਾਣਾ।
ਉਧਰ ਨਾ ਟਾਇਰ।
ਇੱਕ ਚੱਕ ਕੇ ਰੱਖਾਂ ਉਧਰ। ਹਾਂ, ਇੱਕ ਮਿੰਟ ਰੁਕ, ਫਿਰ ਪੱਕਾ ਹੀ ਚੱਕ ਦੇਣਾ ਹੁਣ।
ਲਓ ਬਾਬਾ ਜੀ ਟਾਇਰ ਨਹੀਂ ਚੜੇ, ਸਹੀ ਆ। ਟਾਇਰਾਂ ਦੇ ਰਿਮਾਂ 'ਚ ਪਾਉਣਾ ਪੈਣਾ ਸਵੇਰੇ, ਬਰਮਾ ਮਰਾਉਣਾ ਪੈਣਾ ਇਹਨਾਂ ਦੇ, ਥੋੜੇ ਛੇ ਖੁੱਲੇ ਕਰਾਉਣੇ ਪੈਣੇ ਆ। ਤੇ ਟਾਇਰ ਹੀ ਫੇਰ ਉਹੀ ਚਾੜਤੇ ਆ। ਐਂਪ ਆ ਗਿਆ ਆ ਤੇ ਤਾਰਾਂ ਤੁਰਾਂ ਦੀ ਫਿਟਿੰਗ ਚੱਲ ਰਹੀ ਆ। ਆਪਣਾ ਜੱਸਾ ਮਕੈਨਿਕ ਤੇ ਗਗਨ ਮਕੈਨਿਕ ਹੈ, ਤੇ ਤਾਰਾਂ ਦੀ ਫਿਟਿੰਗ ਚੱਲ ਰਹੀ ਆ।
ਮਿਸਤਰੀ ਲੱਗੇ ਆ।
ਬਾਕੀ ਲਾਈਟਾਂ ਲੱਗ ਰਹੀਆਂ ਆ ਹੈਂ, ਤੇ ਓਕੇ ਰਿਪੋਰਟਾਂ ਕਰਾ ਦੇਣੀਆਂ ਸਵੇਰੇ, ਐਂਪ ਲੱਗ ਜਾਣਾ ਇਹਨਾਂ ਨੂੰ। ਝੰਡੇ ਕੱਢ ਲੈਣੇ ਹਰਮਨ ਆਪਾਂ ਖੜੇ ਤੇ ਸਮਾਨ ਦਿੱਤਾ ਅਸੀਂ ਲਾ ਕੇ ਰੱਖ।
ਹੋਰ
ਠੀਕ ਆ ਜੀ।
ਆਪਣੇ।
ਸ਼ੇਰੋਂ ਸਲੈਂਸਰ ਲਿਆ ਕੱਸ ਮੁੰਡਿਆਂ ਨੇ, ਏਅਰ ਕਲਿੰਡਰ ਕਰਾ ਲਿਆ ਡਰਾਈ, ਦੂਆ ਰੱਖਤਾ ਉਹ ਲਾ ਕੇ, ਤੇ ਟਾਇਰਾਂ ਨੂੰ ਦਿੱਤਾ ਬਰਮਾ, ਰਿਮਾਂ ਨੂੰ ਬਰਮੇ ਚ ਬਰਮਾ ਮਰਾਉਣਾ ਹੀ ਉਹਨਾਂ ਨੂੰ, ਉਹ ਬਰਮਾ ਵੱਜ ਕੇ ਤੇ ਬਸ ਪਵਾ ਲੈਣ ਲੱਗੇ ਹੁਣ ਤੇ ਫਤਿਹ ਆ ਕੰਮ। ਲਓ ਬਈ ਹਰਮਨ, ਮੁੰਡਿਆਂ ਨੇ ਕਹਿੰਦੇ ਕਿ ਅੱਤ ਕਰਾਤੀ ਇੱਕ ਵਾਰੀ ਫੇਰ। ਹੂੰ ਤਰੱਕੀ ਦਾ ਕੱਲਾ ਕਦੇ ਵੀ ਨਹੀਂ ਕਰ ਸਕਦਾ ਕੋਈ ਬੰਦਾ। ਲਓ ਜੀ ਟਾਇਰ ਚੜ ਗਏ, ਹੁਣ ਪਤਾ ਨਹੀਂ ਨਟ ਪੈਣੇ ਕਿ ਨਹੀਂ ਪੈਣੇ। ਪਰ ਮੇਰਾ ਛੇ ਵਜੇ ਤਾਂ ਕਰਾ ਤੇ ਬਾਬਾ। ਓਏ ਟਾਇਰ ਪੈ ਗਿਆ।
ਤਿਆਰ ਬਾ ਤਿਆਰ ਹੋ ਗਿਆ ਆ ਬਾਬਾ ਜੀ। ਤੇ ਟਰੈਕਟਰ ਧੋਣਾ ਦਿੱਤਾ, ਟਾਈਆਂ ਲੈ ਲਈਆਂ ਆ ਝੰਡੇ ਬੰਨਣ ਨੂੰ। ਹੁਣ ਫਤਿਹ ਆ ਬੁਲਾਈਏ, ਫਤਿਹ ਸਾਂਝੀ ਕਰੋ ਮਿੱਤਰੋ।
ਵਾਹਿਗੁਰੂ ਜੀ ਕਾ ਖਾਲਸਾ।
ਬੋਲੇ ਸੋਨਿਆਲ।
ਸਤਿ ਸ੍ਰੀ ਅਕਾਲ। ਝੰਡੇ ਲਏ ਸਿੰਘਾਂ ਨੇ ਕੱਸ, ਇੱਕ ਸਿੰਘ ਲੱਗਾ ਸਪਰੇਅ ਮਾਰਨ ਤੇ ਤਿਆਰ ਬਰ ਤਿਆਰ ਆ ਫੌਜਾਂ।
ਹੱਸ ਕੇ ਸ਼ਹੀਦੀਆਂ ਨੂੰ ਪਾਉਣ ਜੱਫੀਆਂ, ਸਾਡੇ ਸ਼ੇਰਾਂ ਨੂੰ ਸ਼ਿਕਾਰ ਖੇਡਦੇ, ਪਾਲ ਪਾਲ ਕਿਵੇਂ ਸੁੱਟੀ ਜਾਣ ਵੱਖੀਆਂ। ਵੇਖ ਸਾਡੇ ਸ਼ੇਰਾਂ ਨੂੰ ਸ਼ਿਕਾਰ ਖੇਡਦੇ, ਪਾਲ ਪਾਲ ਕਿਵੇਂ ਸੁੱਟੀ ਜਾਣ ਵੱਖੀਆਂ।
ਤੇ ਮੁੰਡੇ ਆ ਗਏ ਨਿੱਕ ਬੇਕਰੀਆਂ
ਕਾਫੀ ਗਾਂਧੀ ਰਾਮ ਬੈਠੇ ਆ
ਕਾਫੀ ਪੀ। ਚਲ ਲੈ ਵੀ ਕੌਫੀਆਂ ਮੰਗਾ ਲਈਆਂ, ਕੌਫੀਆਂ ਪੀ ਕੇ ਫਤਿਹ ਕਰਨਗੇ ਮੈਦਾਨ ਹੁਣ। ਬਾਕੀ ਦਾ ਜਿਹੜਾ ਰਹਿ ਗਿਆ ਅੱਸੀ ਨੱਬੇ ਕਿਲੋਮੀਟਰ ਰਹਿ ਗਿਆ ਹੁਣ ਬ్రో।
ਹਾਂ, ਅੱਸੀ ਕੁ ਰਹਿ ਗਿਆ।
ਹਾਂ ਬਾਈ, ਸੰਗਤਾਂ ਪਹੁੰਚ ਗਈਆਂ ਚਮਕੌਰ ਸਾਹਿਬ,
ਸਤਿ ਸ੍ਰੀ ਅਕਾਲ ਜੀ।
ਮੱਥਾ ਟੇਕੋ ਬਾਬਾ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬੋਲੋ ਬੋਲੋ। ਤੇ ਇਸ ਤੋਂ ਬਾਅਦ ਆਪਾਂ ਕਿੱਥੇ ਜਾਣਾ ਵੰਸ਼? ਸਰਹੰਦ ਸਿੱਧਾ?
ਸਰਹੰਦ ਫਤਿਹਗੜ੍ਹ ਸਾਹਿਬ।
ਸਿੱਧਾ ਹੀ ਹੈ ਨਾ ਫਤਿਹਗੜ੍ਹ ਸਾਹਿਬ। ਚਲੋ। ਤੇ ਉਹ ਗਜਰਾ ਲੈ ਕੇ ਆਇਆ
ਲੈ ਲੈ ਲਈ ਆ ਗਈ ਬਲੌਗ ਦੇ ਉੱਤੇ ਸ਼ੇਅਰ ਕਰ ਦੇ।
ਹੈ
ਸਿੱਧੂ ਦੇ ਨਾਲ ਸਿੱਧੂ ਕੋ।
ਤੇ ਉਹ ਲੰਮਾ ਕਾਹਤੋਂ ਪੈ ਗਿਆ ਜੇ ਗਜਰਾ ਲੈ ਆਈ ਆਇਆ ਤਾਂ? ਬਹਿ ਕੇ ਪਾਲਾ ਤਾਂ ਉਹ ਕਹਿਣ ਤਾਂ ਦਿਆ ਬਾਬਾ ਪਿੱਛੋਂ ਕਿ ਬਹਿ ਕੇ ਪਾਲਾ ਗਜਰਾ। ਲੋ ਬਈ ਚਲੋ ਬਈ, ਹੁਣ ਸਿੰਘੋ ਤਿਆਰ ਹੋ ਜਾ, ਬਹਿ ਜਾਓ ਟਰੈਕਟਰਾਂ ਦੇ ਆਪਣੇ ਆਪਣਿਆਂ ਦੇ ਬਾਬਾ, ਜਾ ਕੇ
ਉਹ ਬੂਟ ਬੂਟ ਪਾਉਣ ਵਾਲੇ ਪਏ ਆ।
ਨੰਗੇ ਪੈਰੀ ਜਾਈਦਾ ਜਿੱਥੇ ਜਾਈਦਾ, ਠੀਕ ਆ ਨਾ?
ਹੂੰ
ਫੁੱਟਰੇ ਚ ਵੀ ਆਏ ਐ ਇੱਥੇ, ਕਹਿੰਦੇ ਫੁੱਟਰੇ ਚ
ਹਾਂ ਹਾਂ
ਠੀਕ ਆ।
ਸਤਿ ਸ਼੍ਰੀ ਅਕਾਲ ਬਾਬਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਾਈ ਚਲੀਏ ਬਾਬਾ, ਚਲੀਏ ਸਿੰਘ ਜੀ, ਚਲੋ
ਹੋਰ ਚਲੋ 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 ਚਲੀਏ।
ਯੰਗੋ ਲਾ ਦੀ ਇੱਕ ਜਗ੍ਹਾ ਲਾ ਦੀ ਇੱਕ।
ਲਾ ਦੋ ਲਾ ਦੋ ਬਾਬਾ ਜੀ ਕਰ।
ਬੋਲੇ ਸੋਹਣਿਆ।
ਸਤਿ ਸ਼੍ਰੀ ਅਕਾਲ।
ਸੁਨੇਹਾ ਰੱਬਾ ਆਉਂਦਾ ਰੇ ਪੰਜਾਬ ਤੋਂ, ਸੁੱਖ ਦਾ।
ਲੋ ਵੀ ਸਿੰਘ ਤਿਆਰ ਹੋ ਗਿਆ ਚਾਰ ਵਜੇ। ਹੈਂ,
ਅਜੇ ਕਿੱਥੇ ਹੋ ਗਿਆ? ਇਹ ਤਾਂ ਹੱਥ ਮੂੰਹ ਧੋਣਾ।
ਚਲੋ ਵੀ ਮੱਥਾ ਟੇਕ ਆਈਏ ਹੁਣ। ਰਾਤੀ ਜੈਸੇ ਹੋ ਗਿਆ ਹਨੇਰਾ,
ਰਾਤੀ ਹਨੇਰਾ ਬਹੁਤ ਹੋ ਗਿਆ।
ਰਸ਼ ਹੈਗਾ ਜ਼ਿਆਦਾ, ਧੁੰਦ ਹੋ ਗਈ ਸੀ ਜ਼ਿਆਦੀ, ਚੁਤਾਲੀ ਮਿੰਟ ਹੋ ਗਏ, ਰਸ਼ ਹੋ ਗਿਆ ਜ਼ਿਆਦਾ, ਧੁੰਦ ਹੋ ਗਈ ਸੀ ਜ਼ਿਆਦੀ, ਟਰਾਲੀ ਲਾਉਣ ਨੂੰ ਜਗ੍ਹਾ ਨਹੀਂ ਮਿਲਦੀ, ਟਰੈਕਟਰ ਲਾਉਣ ਨੂੰ ਜਗ੍ਹਾ ਨਹੀਂ ਮਿਲਦੀ, ਤਾਂ ਕਰਕੇ ਹੁਣ ਫੌਜਾਂ ਤੁਰੀਆਂ ਬਾਬੇ ਦੇ ਮੱਥਾ ਟੇਕਣ।
ਤੇ ਸੋ ਹੁਣ ਚਾਰ ਵੱਜ ਕੇ ਤੇ ਚੁਤਾਲੀ ਮਿੰਟ ਹੋ ਗਏ ਆ। ਧੁੰਦ ਬਹੁਤ।
ਵਸਨ ਪ੍ਰਣਾਮੇ ਸੋਚਲ ਪ੍ਰਣਾਤੇ ਮੰਗਲ ਅਨਾਮੇ ਮੰਗਲ ਨਿਵਾਸੇ ਕਿਰਪਾ ਮੰਗਲ
ਚਲੋ ਬਾਬਾ ਉੱਠੋ ਚਲੀਏ।
Good morning guys.
Guys Singh ਡਰਦਾ ਕਿਉਂ ਆ ਤੂੰ?
ਡਰਨਾ ਨਹੀਂ ਆ, ਭਾਵੇਂ ਤੇ ਗਰਮੀ ਬਹੁਤ ਲੱਗਣ ਦੀ ਤੇ। ਹਾਂ।
ਕਾਰਨ ਠੰਡਾ ਹੋਣਾ ਯਾਰ।
ਤੇਲ ਵੱਲੋਂ, ਤੇਲ ਦੀ ਸੇਵਾ ਵੀਰ ਵੱਲੋਂ ਆ।
ਜੱਸਾ ਪੰਪ ਤੇ ਲੱਗ ਗਿਆ।
ਜਦ ਸਾਨੂੰ ਉਜਲਾ ਹੀ ਸੈੱਟ ਕਰੀ ਜਾਂਦਾ। ਕੀ ਕਹਿੰਦਾ? ਚਾਹ ਦਾ ਲੰਗਰ, ਚਾਹ ਦਾ ਲੰਗਰ ਛਕ ਆਉਣਾ ਏ ਬ్రో।
ਫੜ ਲਾ, ਫੇਰ ਦੇ ਬਾਅਦ ਦੇ ਦਾਂਗੇ।
ਇੱਧਰ ਨੂੰ ਕਰੀ ਮੂੰਹ, ਇੱਧਰ ਨੂੰ। ਉਹ ਤੇਰਾ ਭਲਾ ਹੋਏ। ਉਹ ਪਿੱਛੇ ਦੇਖੀ ਮੋਟਰਸਾਈਕਲ ਨਾਲ ਹੀ ਲੈ ਜਾਣਾ ਸੀ। ਚਲੋ ਤੁਰੋ ਫੇ।
ਉਹ ਆਇਆ ਮਗਰ ਮੋਰੇ ਕਿੱਥੇ ਆ?
ਹਾਂਜੀ ਅੰਦਰ ਬ్రో, ਅੰਦਰ ਅੰਦਰ ਬ్రో, ਅੰਦਰ ਚਲੇ ਗਏ ਸਾਰੇ ਜਣੇ। ਚੱਕ
ਰੋ
ਰਸ ਦਾ ਲੰਗਰ ਵੀਰ ਜੀ ਪੀਓ, ਰਸ ਪੀਓ ਵੀਰ ਜੀ, ਰਸ।
ਰੋ ਰਾਤ ਰੋ
ਵਾਹਿਗੁਰੂ ਵਾਹਿਗੁਰੂ, ਸੁੱਖ ਰੱਖੀ ਮਾਲਕਾ। ਬੰਸ਼ ਵੱਲੋਂ ਲੇਸ ਦੀ ਸੇਵਾ। ਨਹੀਂ ਨਹੀਂ ਉਹ ਨਹੀਂ
ਮੂੰਗ ਦਾਲ ਨੂੰ ਆਈ ਯਾਰ, ਕੀ ਕਰਨਾ?
ਹੈ। ਚਲੋ ਚੰਗਾ ਨੇ ਦਸਤਾਨੇ ਲੈ ਲਏ ਹੈ। ਤੇਰੇ ਕਿੱਥੇ ਹੋਏ ਦਸਤਾਨੇ? ਬੈਗ ਚ ਪਾ ਲੈ।
ਕਿੱਟ ਚ ਪਾ ਲੈ।
ਕਿੱਟ ਜੇ ਪਾ ਲਾਇਆ।
ਠੀਕ ਆ, ਸਹੀ ਆ। ਚਲੋ ਬਾਬਾ, ਹੁਣ ਕਿੱਥੇ ਜਾਣਾ ਆਪਾਂ?
ਹੁਣ ਆਪਾਂ ਜਾਣਾ ਹੈਗਾ ਆ ਫੜੀ ਮਾੜਾ ਜਿਹਾ ਮਾਛੀਵਾੜਾ ਸਾਹਿਬ ਜਾਣਾ।
ਮਾਛੀਵਾੜੇ, ਮਾਛੀਵਾੜਾ ਸਾਹਿਬ, ਓਕੇ
ਮਾਛੀਵਾੜਾ ਸਾਹਿਬ ਜਾਣਾ ਆਪਾਂ।
ਠੀਕ ਆ, ਚਲੋ
ਉੱਥੋਂ ਸਿੱਧਾ ਫਿਰ ਦੇਖਦੇ ਗਾ।
ਓਕੇ, ਚਲੋ ਠੀਕ ਆ। ਨਹੀਂ ਨਹੀਂ ਦਾਲ ਨਹੀਂ ਬ్రో, ਅਸੀਂ ਲੇਜ਼ ਲੈ ਲੈ।
ਨਹੀਂ, ਲੰਗਰ ਛਕ ਕੇ ਆਏ ਅਸੀਂ।
ਕਿੰਨੇ? ਸਤਾਈ। ਤੂੰ ਤਾਂ ਪੈਪ ਹੀ ਬੜੇ ਲਾਤੇ ਓਏ ਇਹਦਾ।
ਇਹ ਗੁਰਪੁਰਬ ਦੇ ਖੜਦੇ ਆ ਮੈਨੂੰ ਲੱਗਦਾ।
ਹਾਂ, ਕੀ ਕਰਨਾ ਖਲਾਉਂਦੇ ਆ ਇਹਨੂੰ। ਸੋਚ ਦੇਖ, ਰੋਡਵੇ ਦੀ ਬੱਸ ਵਾਂਗੂ ਲਾਏ ਆ।
ਹੈ ਹਾਂ, ਸਹੀ ਗੱਲ।
ਤੈਨੂੰ ਮਾਰਾ ਆ ਖਾਣਾ।
ਜਾਂ ਜਿੱਦਾਂ ਸਿੱਖਾਂ ਪਹਿਲਾਂ ਮੈਂ।
ਓਏ ਲੈ ਚੱਲ ਮੋਰੇ ਮੋਰੇ।
ਦੌੜ, ਉਹ ਚਾਰਜਰ ਪੁਆਇੰਟ ਵੀ ਨਾਲ ਹੀ ਦਿੱਤਾ ਤੇ ਲੱਗ ਗਈ।
ਸਹੀ ਗੱਲ।
ਤੈਨੂੰ ਚਾਰਜਿੰਗ ਦੀ।
ਉੱਡ ਗਏ ਆ, ਉੱਡ ਗਏ, ਉੱਡ ਗਏ। ਤੁਹਾਡਾ ਭਲਾ ਇਹਦਾ ਬਾਬਾ ਹੀ ਕੰਮ ਛੇੜ ਲਿਆ ਭਾਈ ਨੇ ਤੇ।
ਸਾਡੀ ਵੀ ਵੱਖਰੀ ਦੁਨੀਆ ਸੀ, ਵੱਖ ਦੁਨੀਆ ਨਾਲ ਗੱਲਾਂ ਸੀ। ਸਾਡੀ ਪ੍ਰੀਤ ਦਾ ਸਾਗਰ ਡੂੰਘਾ ਸੀ ਤੇ ਉੱਚੀਆਂ ਲੰਮੀਆਂ ਛੱਲਾਂ ਸੀ। ਸਾਡੀ ਵੀ ਵੱਖਰੀ ਦੁਨੀਆ ਸੀ, ਵੱਖ ਦੁਨੀਆ।
ਲੰਗਰ ਲਿਆ ਮੁੰਡਿਆਂ ਨੇ ਛਕ ਹੈ, ਦੋ ਮੁੰਡੇ ਆਪਣੇ ਛਕ ਰਹੇ ਲੰਗਰ। ਤੇ ਚਲੋ ਬਾਕੀ ਹੁਣ ਚਾਲੇ ਪਾਈਏ।
ਯਾਰ ਗੋਪੀ, ਇੱਕ ਸਨੈਪ ਪਾ ਲੈਂਦੇ ਮੈਨੂੰ ਵੀ।
ਹੋਰ ਮਾਛੀਵਾੜਾ ਸਾਹਿਬ ਪਹੁੰਚ ਗਏ ਆ ਹੁਣ। ਜੈਸੇ ਪਿੰਡ ਨੂੰ ਰਵਾਨਗੀ ਪਾ ਲਈ ਹੈ ਨਾ।
ਪਿੰਡ ਨੂੰ ਚਾਲੇ ਪਾ ਲੈ, ਪਿੰਡ ਨੂੰ ਮਿੱਤਰੋ।
ਹੂੰ।
ਪੰਥ ਲਈ ਗੁਰੂ ਅਰਜਨ ਆਪਣਾ ਆਪ ਮਿਟਾਇਆ। ਸੰਗਤ ਪਾਰ ਉਤਾਰਨ ਲਈ ਗੁਰੂ ਨਾਨਕ ਪੰਥ ਚਲਾਇਆ। ਉਸ ਪੰਥ ਲਈ ਗੁਰੂ ਅਰਜਨ ਆਪਣਾ ਆਪ ਮਿਟਾਇਆ। ਦੱਸੋ ਕਿਸ ਲਈ ਗੁਰੂ ਤੇਗ ਬਹਾਦਰ ਸੀ ਤੇਰੇ ਭੁੱਲ ਚੱਲੀ। ਸਰਬੰਸ ਦਾਨੀਆਂ ਕੰਮ ਤੇਰੀ ਅਹਿਸਾਨ ਤੇਰੇ ਭੁੱਲ ਚੱਲੀ। ਇਤਿਹਾਸ ਦੇ ਪੰਨਿਆਂ ਤੇ ਕਿਵੇਂ ਸੁੱਟਣਾ ਅਸੀਂ ਪਠਾਣਾ ਤਾਈਂ ਪਵਾ ਗਏ ਓਏ ਸੱਜਣਾ। ਅਕਾਲ ਤਖਤ ਦੇ ਵਾਰਸ ਮੁੜ ਕੇ ਆ ਗਏ ਓਏ ਸੱਜਣਾ। ਅਕਾਲ ਤਖਤ ਦੇ ਵਾਰਸ ਮੁੜ ਕੇ ਆ ਗਏ ਓਏ ਸੱਜਣਾ। ਸੱਚ ਮੱਲੀ ਜਰਨੈਲ ਲਿਖੇ ਇਸ ਸੱਚ ਦੇ ਪੈਰੋਕਾਰ ਵਿਕੇ। ਬਾਣੀ ਦਾ ਸਤਿਕਾਰ ਨਹੀਂ ਬਾਣੀ ਦੇ ਪਹਿਰੇਦਾਰ ਵਿਕੇ। ਓਏ ਕੋਲੇ ਲਲਕਾਰ ਬਥੇਰੀ ਅੱਜ ਮਸੰਦਾਂ ਨੂੰ।
ਆਮ ਹੈ ਨਹੀਂ, ਇਹ ਨਜਾਇਜ਼ ਵਾਲਾ ਆ।
ਲਓ ਜੀ, ਲਓ ਜੀ, ਸਿੰਘ ਪਹੁੰਚ ਗਏ ਆ ਨਵਾਂ ਸ਼ਹਿਰ, ਬੱਤੀਆਂ ਹੋ ਗਈਆਂ ਹੈ। ਲਓ ਜੀ, ਸਿੰਘ ਪਹੁੰਚ ਗਏ ਜਲੰਧਰ ਹੈ।
ਅੰਦਰ ਵਾ।
ਜਲੰਧਰ ਪਠਾਨਕੋਟ ਬਾਈਪਾਸ ਤੇ ਟੱਕਰ ਗਿਆ ਜਾਮ। ਜਾਮ ਰਹਿੰਦਾ ਹੀ ਆ ਇੱਥੇ, ਜਿੰਨਾ ਵੀ ਤੇ ਮਰਜ਼ੀ ਰੱਖ ਲਾ ਹਨਾ। ਚਲੋ।
ਗੋਪੀ, ਦੋ ਹੱਥ ਨਾਲ ਫੜਦਾ, ਵਿੱਚ ਨੀ ਮੈਂ ਪਾਣ ਦੇਣੀ ਕੋਈ ਗੱਡੀ। ਗਰਾਰੀ ਆ ਅੱਜ। ਉਹਦਾ ਬਣਦਾ ਉੱਥੇ, ਇਹਦਾ ਬਣਦਾ ਗਰਾਰੀ।
ਲਓ ਜੀ, ਸਿੰਘ ਪਹੁੰਚ ਗਏ ਆਪਣੇ ਰਹਿਣ ਬਸੇਰਿਆਂ 'ਚ, ਤੇ ਇੱਥੇ ਹੀ ਬਲੌਗ ਦੀ ਫਤਿਹ ਹੁੰਦੀ ਆ ਤੇ ਯਾਤਰਾ ਵੀ ਫਤਿਹ ਹੁੰਦੀ ਆ। ਵਾਹਿਗੁਰੂ ਜੀ ਕਾ ਖਾਲਸਾ ਤੇ ਵਾਹਿਗੁਰੂ ਜੀ ਕੀ ਫਤਿਹ।